ਸੱਜਣੋ, ਕਰਮ ਕਦੇ ਵੀ ਟਾਲੇ ਨਹੀਂ ਜਾ ਸਕਦੇ। ਜੇ ਆਪਾਂ ਕਿਸੇ ਇਨਸਾਨ ਦਾ ਜਿਉਣਾ ਦੁੱਭਰ ਕਰਾਂਗੇ ਨਾ, ਤੇ ਪਰਮਾਤਮਾ ਨੇ ਸਾਡਾ ਮਰਨਾ ਔਖਾ ਕਰ ਦੇਣਾ, ਕਿਉਂਕਿ ਹਿਸਾਬ ਇੱਥੇ ਸਾਰਿਆਂ ਦਾ ਹੋਣਾ, ਬਚਣਾ ਕਿਸੇ ਨੇ ਵੀ ਨਹੀਂ। ਜੇ ਆਪਾਂ ਕੋਈ ਕਰਮ ਕਰਦੇ ਆ ਨਾ, ਕਿਸੇ ਦੇ ਦੁੱਖ ਤਕਲੀਫ ਦਿੰਦੇ ਆ, ਤਾਂ ਸੋਚਣਾ ਚਾਹੀਦਾ ਕਿ ਉਹਦਾ ਮੇਰੇ ਤੇ ਕੀ ਅਸਰ ਹੋਊਗਾ, ਕਿਉਂਕਿ ਪਰਮਾਤਮਾ ਦੀ ਚੱਕੀ ਆ ਨਾ ਜੋ ਕਹਿੰਦੇ ਪੀਸਦੀ ਹੌਲੀ ਆ, ਪਰ ਪੀਸਦੀ ਬਹੁਤ ਬਰੀਕ ਆ। ਜਿੱਦੇ ਆਪਣੀ ਵਾਰੀ ਆ ਗਈ, ਜਿੱਦੇ ਉਹਨੇ ਆਪਣਾ ਲੇਖਾ ਕੱਢ ਲਿਆ ਨਾ, ਉਹਨੇ ਕੋਈ ਗੁਨਾਹ ਮਾਫ ਨਹੀਂ ਕਰਨਾ, ਹਰੇਕ ਦੀ ਸਜ਼ਾ ਮਿਲੂਗੀ। ਇਸ ਲਈ ਕਰਮ ਕਰਨ ਤੋਂ ਪਹਿਲਾਂ ਸੁਚੇਤ ਰਹਿਣਾ ਚਾਹੀਦਾ ਤੇ ਇਹ ਨਾ ਹੋਵੇ ਤੇ ਆਪਾਂ ਕਿਸੇ ਦਾ ਜਿਹੜਾ ਜੀਣਾ ਉਹ ਦੁੱਭਰ ਕੀਤਾ ਤੇ ਆਪਣਾ ਮਰਨਾ ਦੁੱਭਰ ਹੋ ਜੇ। ਤੇ ਜਦੋਂ ਵੀ ਕੋਈ ਕਰਮ ਕਰਨਾ ਹੈ ਨਾ, ਉਹਦੇ ਜੋ ਲੇਖਾ ਜੋਖਾ ਹੈ ਨਾ, ਉਹਦੇ ਬਾਰੇ ਸੋਚਣਾ ਚਾਹੀਦਾ ਕਿ ਮੇਰੇ ਨਾਲ ਉਹਦੇ ਕੀ ਬਣੂਗੀ ਜਿੱਦੇ ਮੇਰੀ ਵਾਰੀ ਆ ਗਈ। ਇਸ ਲਈ ਵੀ ਕਰਮ ਕਰਨ ਤੋਂ ਪਹਿਲਾਂ ਸੁਚੇਤ ਰਹਿਣਾ ਚਾਹੀਦਾ ਤੇ ਆਪਣੀ ਵਾਰੀ ਦੀ ਵੀ ਉਡੀਕ ਕਰਨੀ ਚਾਹੀਦੀ। ਚੰਗਾ ਕਰਾਂਗੇ ਤਾਂ ਚੰਗਾ ਮਿਲ ਜੂ, ਮਾੜਾ ਕਰਾਂਗੇ ਤਾਂ ਮਾੜਾ ਮਿਲ ਜੂ, ਪਰ ਕਰਮਾਂ ਦਾ ਫਲ ਹਰੇਕ ਨੂੰ ਮਿਲਣਾ।